Punjab ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਹੜਤਾਲ ਆ ਜਾਰੀ ਆ। ਪਹਿਲਾਂ ਓਪੀਡੀ ਤਿੰਨ ਘੰਟੇ ਬੰਦ ਰੱਖੀ ਜਾਂਦੀ ਸੀ, ਪਰ ਹੁਣ ਡਾਕਟਰਾਂ ਦੇ ਵੱਲੋਂ ਮੁਕੰਮਲ ਤੌਰ ਦੇ ਉੱਪਰ ਪੰਜਾਬ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਆ ਹੜਤਾਲ ਕਰ ਦਿੱਤੀ ਗਈ ਹੈ, ਜਿਹਦਾ ਸਭ ਤੋਂ ਵੱਡਾ ਅਸਰ ਮਰੀਜ਼ਾਂ ਦੇ ਉੱਪਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੇ ਮਰੀਜ਼ ਨੇ, ਕਿਸੇ ਦੇ ਸੱਟ ਲੱਗੀ ਹੋਈ ਆ, ਕਿਸੇ ਦੇ ਹੱਡੀ ਟੁੱਟੀ ਹੋਈ ਆ, ਉਹ ਆਪਣੇ ਆਪਰੇਸ਼ਨ ਨੂੰ, ਆਪਣੇ ਇਲਾਜ ਨੂੰ ਲੈ ਕੇ ਤਰਸ ਰਹੇ ਨੇ। ਡਾਕਟਰ ਆਪਣੀ ਹੜਤਾਲ ਦੇ ਵਿੱਚ ਮਸ਼ਰੂਫ ਨੇ, ਪਰ ਜਿਹੜੇ ਮਰੀਜ਼ ਨੇ ਉਹ ਕਿਤੇ ਨਾ ਕਿਤੇ ਆਪਣੇ ਇਲਾਜ ਦੀ ਉਡੀਕ ਕਰ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਸਭ ਤੋਂ ਜ਼ਿਆਦਾ ਜਿਹੜੇ ਪਰੇਸ਼ਾਨ ਨੇ ਮਰੀਜ਼ਾਂ ਨੂੰ ਹੋਣਾ ਪੈ ਰਿਹਾ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਡਾ ਕੀ ਨਾਮ ਹੈ ਵੀਰੇ?
ਸੁਖਵੀਰ ਸਿੰਘ ਜੀ।
ਆ ਤੁਹਾਡੇ ਹੋਇਆ ਕੀ ਆ, ਸੱਟ ਫੇਟ ਕੀ ਲੱਗੀ ਆ?
ਐਕਸੀਡੈਂਟ ਹੋ ਗਿਆ, ਫ੍ਰੈਕਚਰ ਹੋ ਗਈ ਦੋਨੋਂ।
ਕਿੰਨੇ ਦਿਨ ਹੋ ਗਏ?
ਤਿੰਨ ਦਿਨ ਹੋ ਗਏ ਜੀ।
ਹੁਣ ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡਾ ਇਲਾਜ ਪੂਰਾ ਮੁਕੰਮਲ ਤੌਰ ਤੇ ਹੋ ਰਿਹਾ ਜਾਂ ਕਿਤੇ ਨਾ ਕਿਤੇ ਬਸ ਤੁਸੀਂ ਹਸਪੀਟਲ ਦੇ ਬੈੱਡ ਦੇ ਉੱਪਰ ਉਡੀਕ ਕਰ ਰਹੇ ਹੋ?
ਹਜੇ ਤਾਂ ਉਡੀਕ ਹੀ ਹੈ ਜੀ ਆਪਰੇਸ਼ਨ ਦੀ, ਕੋਈ ਉਹ ਨਹੀਂ ਹੈਗਾ ਜੀ। ਬਾਕੀ ਇਨਫੋਰਮੇਸ਼ਨ ਨਹੀਂ ਡਾਕਟਰ ਪਹਿਲਾਂ ਪੂਰੀ ਦੱਸਦੇ ਵੀ ਜਿਵੇਂ ਹੁਣ ਮਰੀਜ਼ ਆਉਂਦਾ ਗਾ, ਉਹ ਕਿਹੜਾ ਡੇਲੀ ਦਾ ਉਰੇ ਕਸਟਮਰ, ਉਹਨੂੰ ਪਤਾ, ਉਹਨਾਂ ਨੂੰ ਦੱਸਣੀ ਚਾਹੀਦੀ ਵੀ ਆਹ ਚੀਜ਼ ਤੁਹਾਡੀ ਫੋਰਮੈਲਿਟੀ ਇੱਦਾਂ ਉਹ ਜਿਵੇਂ ਕਾਰਡ ਵਗੈਰਾ ਚਲਾਉਂਦੇ ਨੇ, ਉਹ ਤਾਂ ਪਹਿਲਾਂ ਕੁਛ ਨਹੀਂ ਦੱਸਦੇ। ਜਦੋਂ ਆਪਰੇਸ਼ਨ ਦਾ ਟਾਈਮ ਆ ਫਿਰ ਕਹਿੰਦੇ ਹਾਂ ਹੁਣ ਤਿੰਨ ਦਿਨ ਹੋਰ ਖੜ੍ਹੋ।
ਹੁਣ ਤੁਹਾਡਾ ਆਪਰੇਸ਼ਨ ਕਦੋਂ ਹੋਣਾ ਸੀ? ਤੁਹਾਨੂੰ ਕਦੋਂ ਦਾ ਸਮਾਂ ਸਮਾਂ ਦਿੱਤਾ?
ਸਾਨੂੰ ਤਾਂ ਇਹ ਪਰਸੋਂ ਦੇ ਅਸੀਂ ਆਏ ਪਏ, ਤਿੰਨ ਦਿਨ ਹੋ ਗਏ ਸਾਨੂੰ। ਡੇਟ ਤਾਂ ਕੋਈ ਦਿੱਤੀ ਹੋਈ ਨਹੀਂ ਵੀ ਹਾਂ ਆਹ ਡੇਟ ਨੂੰ ਤੁਹਾਡਾ ਆਪਰੇਸ਼ਨ ਕਰ ਦਾਂਗੇ। ਬਸ ਆਹ ਟੈਸਟ ਕਰਵਾ ਲਓ, ਉਹ ਕਰਵਾ ਲਓ, ਇੱਦਾਂ ਹੀ ਚੱਲੀ ਜਾ ਰਿਹਾ।
ਹੁਣ ਤਾਂ ਸੋਮਵਾਰ ਦੀ।
ਉਡੀਕ ਕਰ ਰਹੇ ਹੋ। ਮਾਤਾ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਂ ਸ਼ਿੰਦਰ ਹੈ ਜੀ।
ਉਹ ਨਾਲ ਨੇ ਬੱਚੇ?
ਮੈਂ ਤਾਂ ਅੱਜ ਹੁਣ ਆਈ ਹਾਂ ਜੀ, ਮਾਸੀ ਹਾਂ ਮੈਂ ਤਾਂ।
ਕਿਵੇਂ ਦੇਖਦੇ ਹੋ, ਅਹ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਾਨੂੰ ਲੰਬਾ ਸਮਾਂ ਦੇਈ ਜਾ ਰਹੇ ਨੇ, ਆਪਰੇਸ਼ਨ ਇਲਾਜ ਨਹੀਂ ਹੋ ਰਿਹਾ?
ਹੁਣ ਆਇਆ ਦੇਖ, ਆਪਾਂ ਨੂੰ ਤਾਂ ਦੇਖ ਬਿੰਦ ਬਿੰਦ ਦਾ ਉਹ ਹੁੰਦਾ ਲਾਲਚ। ਹੁਣ ਇਹ ਵਿਚਾਰਾ ਆ ਪਿਆ ਗਾ। ਹੁਣ ਸਾਨੂੰ ਤਾਂ ਆਇਆ ਵੀ ਵਿਚਾਰੇ ਨੂੰ ਇਹਨੂੰ ਕਦੋਂ ਆਪਰੇਸ਼ਨ ਕਰ ਦੇਣ, ਠੀਕ ਹੋ ਜੇ।
ਤਾਂ ਬਿਲਕੁਲ ਮਰੀਜ਼ ਆਪਰੇਸ਼ਨ ਦੀ ਉਡੀਕ ਕਰ ਰਹੇ ਨੇ, ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਧਰ ਗੱਲ ਕਰਦੇ, ਇੱਧਰ ਕੀ ਦਿੱਕਤ ਆਈ ਹੈ? ਤੁਹਾਡਾ ਕੀ ਨਾਮ ਆ ਜੀ?
ਗੁਰਮੀਤ ਕੌਰ ਜੀ।
ਗੁਰਮੀਤ ਜੀ, ਕਿੰਨਾ ਸਮਾਂ ਹੋ ਗਿਆ ਤੇ ਇਲਾਜ ਹੋ ਰਿਹਾ ਡਾਕਟਰਾਂ ਵੱਲੋਂ?
ਤਿੰਨ ਦਿਨ ਹੋ ਗਏ ਜੀ, ਤਿੰਨ ਦਿਨ ਹੋ ਗਏ, ਅੱਖ ਦਾ ਇਲਾਜ ਨਹੀਂ ਹੋਇਆ। ਤਿੰਨ ਦਿਨ ਹੋ ਗਏ, ਡਾਕਟਰ ਨਹੀਂ ਬੈਠੇ ਅੱਖ ਵਾਲੇ। ਹਾਂਜੀ।
ਅੱਖ ਦੇ ਵਿੱਚ ਦਿੱਕਤ ਆ ਤੁਹਾਡੇ?
ਹਾਂਜੀ, ਅੱਖ ਦੇ ਵਿੱਚ ਦੇਖ।
ਮੈਂ ਥੋੜਾ ਨਜ਼ਦੀਕ ਤੋਂ ਕਹੂੰਗਾ ਦਿਖਾਇਆ ਜਾਵੇ ਤਾਂ ਇਦਾਂ ਦੇ ਇਲਾਜ ਦੇ ਵਿੱਚ ਤਾਂ ਫਿਰ ਸੈਂਸਿਟਿਵ ਵੀ ਹੋ ਸਕਦਾ ਕੰਮ, ਕਿਉਂਕਿ ਜੇ ਇਲਾਜ ਨਹੀਂ ਹੋਊਗਾ ਤਾਂ ਹੋ ਸਕਦਾ ਹੋਰ ਵੀ ਜ਼ਿਆਦਾ ਮੁਸ਼ਕਿਲ ਵੱਧ ਸਕਦੀ ਹੈ।
ਦਿਖਾਈ ਨਹੀਂ ਦੇ ਰਿਹਾ ਜੀ ਮੈਨੂੰ ਅੱਖ ਤੋਂ। ਮੈਂ ਤਿੰਨ ਦਿਨ ਹੋ ਗਏ ਕਹਿੰਦੀ ਨੂੰ, ਕਦੋਂ ਕਹਿੰਦੇ ਨੇ ਅੱਠ ਵਜੇ ਬੈਠੂਗਾ ਜੀ, ਕਦੋਂ ਕਹਿੰਦੇ ਨੇ ਸੱਤ ਵਜੇ ਬੈਠੂਗਾ ਜੀ। ਐਂ ਗੇੜਾ ਦੇ ਕੇ ਮੋੜ ਆਉਂਦੇ ਹਾਂ ਜੀ, ਕਮਰੇ 'ਚ ਪੇਸ਼ ਨਹੀਂ ਹੁੰਦਾ ਡਾਕਟਰ।
ਹਾਂਜੀ।
ਤਾਂ ਮਰੀਜ਼ ਜਿਹੜੇ ਹੈਗੇ ਨੇ ਇਲਾਜ ਦੀ ਉਡੀਕ ਕਰ ਰਹੇ ਨੇ। ਇੱਧਰ ਭਾਈ ਸਾਹਿਬ, ਉਹਨਾਂ ਦੇ ਕਾਫੀ ਸੱਟਾਂ ਫੇਟਾਂ ਲੱਗੀਆਂ ਹੋਈਆਂ ਨੇ। ਕੀ ਹੋਇਆ ਛੋਟੇ ਵੀਰ?
ਇਹ ਤਾਂ ਲੜਾਈ ਹੋ ਗਈ ਸੀ।
ਤਾਂ ਆਪਰੇਸ਼ਨ ਵਗੈਰਾ ਹੋਇਆ, ਇਲਾਜ ਹੋ ਰਿਹਾ ਜਾਂ ਕਿਤੇ ਨਾ ਕਿਤੇ ਉਡੀਕ 'ਚ ਬੈਠੇ ਹੋ?
ਕੁਛ ਵੀ ਨਹੀਂ ਹੋਇਆ ਜੀ ਅਜੇ ਤਾਂ, ਡਾਕਟਰ ਸਾਹਿਬ ਹੀ ਨਹੀਂ ਆਏ ਜੀ।
ਅੱਛਾ, ਹਾਲ ਚਾਲ ਦਵਾਈ ਦ- ਬੂਟੀ ਦਿੰਦੇ ਨੇ?
ਹਾਂਜੀ। ਦਵਾਈ ਬੂਟੀ ਤਾਂ ਆਪ ਹੀ ਲੈ ਕੇ ਆਈ ਜਾਂਦੇ ਜੀ ਦੁਕਾਨ ਤੋਂ ਜੀ।
ਠੀਕ ਹੈ, ਮਤਲਬ ਕੋਈ ਤੁਹਾਨੂੰ ਸਰਕਾਰੀ ਸਹਾਇਤਾ ਨਹੀਂ ਮਿਲ ਰਹੀ ਡਾਕਟਰਾਂ ਦੇ ਵੱਲੋਂ?
ਹਾਂਜੀ। ਕੁਛ ਵੀ ਨਹੀਂ ਜੀ, ਬਸ ਇਹ ਤਾਂ ਆ ਕੇ ਡਰਿਪ ਲਾਤੀ, ਬਸ ਇਹ ਇੰਜੈਕਸ਼ਨ ਲਾਤਾ ਬਸ ਜੀ।
ਹਾਂ, ਤੁਸੀਂ ਨਾਲ ਆਏ ਹੋ ਇਹਨਾਂ ਦੇ? ਕਿਸ ਕਿਸ ਤਰੀਕੇ ਨਾਲ ਦੇਖਦੇ ਹੋ, ਹਸਪੀਟਲ ਦੇ ਵਿੱਚ ਖੜੇ ਹੋ ਪਰ ਇਲਾਜ ਨਹੀਂ ਹੋ ਰਿਹਾ, ਜਦ ਕਿ ਹਸਪੀਟਲ ਦੇ ਡਾਕਟਰਾਂ ਦਾ ਸਾਰਾ ਫਰਜ਼ ਹੈ।
ਮੰਮੀ ਆ ਜੀ ਇਹਦੀ ਮੈਂ।
ਹੜਤਾਲ ਦੀ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਜੀ। ਕੱਲ੍ਹ ਵੀ ਅਸੀਂ ਤਿੰਨ ਘੰਟੇ ਉੱਥੇ ਖੜ੍ਹੇ ਰਹੇ, ਕੋਈ ਪੁੱਛ ਗਿੱਛ ਨਹੀਂ ਕਰਦੇ। ਅਸੀਂ ਲੜ ਕੇ ਆਉਂਦੇ ਹਾਂ ਤਾਂ ਉਹ ਪੁੱਛਣ ਆਉਂਦੇ ਨੇ ਸਾਨੂੰ।
ਅੱਛਾ ਜੀ, ਤਾਂ ਇੱਕ ਵਾਰ ਤੁਹਾਨੂੰ ਇਲਾਜ ਦੇ ਲਈ ਲੜਾਈ ਕਰਨੀ ਪੈਂਦੀ ਹੈ।
ਹਾਂਜੀ। ਹਾਂਜੀ, ਸਾਨੂੰ ਕਹਿਣਾ ਪੈਂਦਾ ਵੀ ਸਾਡੇ ਬੇਟੇ ਦੇ ਦਰਦ ਹੋ ਰਿਹਾ, ਕੋਈ ਟੀਕਾ ਲਗਾ ਦਿਓ ਜਾਂ ਇਹ ਉਹ ਕਹਿ ਦਿੰਦੇ ਨੇ ਡਾਕਟਰ ਆਉਣਗੇ, ਉਹ ਦੇਖਣਗੇ ਆ ਕੇ। ਡਾਕਟਰ ਹੜਤਾਲਾਂ 'ਤੇ ਬੈਠੇ ਨੇ ਜੀ। ਹੁਣ ਸਾਡਾ ਕੀ ਕਸੂਰ ਹੈ ਜੀ ਇਹਦੇ 'ਚ?
ਤਾਂ ਬਿਲਕੁਲ ਮਰੀਜ਼ ਉਡੀਕ ਦੇ ਵਿੱਚ ਨੇ, ਕਿਤੇ ਨਾ ਕਿਤੇ ਕਿਸੇ ਦੀ ਲੱਤ ਟੁੱਟੀ ਹੋਈ ਆ, ਕਿਸੇ ਦੀ ਅੱਖ ਦੀ ਪ੍ਰੋਬਲਮ ਆ। ਹੜਤਾਲ ਡਾਕਟਰਾਂ ਦੀ ਚੱਲ ਰਹੀ ਆ, ਮੰਗਾਂ ਸਰਕਾਰ ਤੋਂ ਆਪਣੀਆਂ ਮੰਗਵਾਉਣ ਦੇ ਲਈ ਜਿਹੜੀ ਹੈਗੀ ਆ ਪ੍ਰਦਰਸ਼ਨ ਕਰ ਰਹੇ ਨੇ, ਪਰ ਸਭ ਤੋਂ ਜ਼ਿਆਦਾ ਮੁਸ਼ਕਲਾਂ ਜਿਹੜੀਆਂ ਹੈਗੀਆਂ ਨੇ ਉਹ ਮਰੀਜ਼ਾਂ ਨੂੰ ਭੁਗਤਣੀਆਂ ਪੈ ਰਹੀਆਂ ਨੇ, ਕਿਉਂਕਿ ਮਰੀਜ਼ ਹਸਪਤਾਲ ਦੇ ਵਿੱਚ ਆਪਣੇ ਇਲਾਜ ਦੀ ਉਡੀਕ ਕਰ ਰਹੇ ਨੇ। ਕਿਸੇ ਨੂੰ ਦੋ ਦਿਨ, ਕਿਸੇ ਨੂੰ ਤਿੰਨ ਦਿਨ ਤੇ ਆਪਰੇਸ਼ਨਾਂ ਦੀ ਜਿਹੜੀ ਤਰੀਕ ਆ ਉਹ ਲੰਬੀ ਦਿੱਤੀ ਜਾ ਰਹੀ ਹੈ। ਹੁਣ ਦੇਖਣਾ ਹੋਊਗਾ ਕਦੋਂ ਜਿਹੜਾ ਇਹ ਮਸਲਾ ਡਾਕਟਰਾਂ ਦਾ ਸਰਕਾਰ ਦੇ ਨਾਲ ਨਿਬੜਦਾ ਤੇ ਕਦੋਂ ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਇਲਾਜ ਕਰਾਉਣ ਆਏ ਨੇ ਉਹ ਇਲਾਜ ਕਰਵਾ ਕੇ ਆਪਣੇ ਘਰਾਂ ਨੂੰ ਵਾਪਸ ਪਰਤ ਸਕਦੇ ਨੇ। DainikSavera ਟੀਵੀ ਦੇ ਲਈ ਚਰਨਜੀਤ ਕੌਸ਼ਲ, ਸੰਗਰੂਰ ਤੋਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।